ਹਾਂਜੀ, ਸਤਿ ਸ੍ਰੀ ਅਕਾਲ ਸਾਰੇ ਵੀਰਾਂ ਨੂੰ। ਅੱਜ ਅਸੀਂ ਚੱਲੇ ਆਂ ਉਹ ਲੈਣ ਫਰਿੱਜ।
ਆਪਣਾ ਟੇਬਲ ਭਾਜੀ, ਆਪਣਾ ਸ਼ੋਕੇਸ।
ਸ਼ੋਕੇਸ, ਫਰਿੱਜ, ਸਮਾਨ ਇਕੱਠਾ ਕਰਨ ਲੱਗੇ ਆਂ।
ਟਰੋਫੀਆਂ ਰੱਖਣ ਨੂੰ ਸ਼ੋਕੇਸ।
ਟਰੋਫੀਆਂ ਰੱਖਣ ਨੂੰ ਕਿ ਪਤਾ ਨਹੀਂ ਹੁਣ ਗਲਾਸੀਆਂ ਰੱਖਣ ਨੂੰ, ਕੋਈ ਨਾ ਕੋਈ। ਅਸੀਂ ਟਰੋਫੀਆਂ ਦਾ ਦਿਲੋਂ ਸਤਿਕਾਰ ਆ ਵੀ ਜਿੱਥੇ ਟਰੋਫੀਆਂ ਰੱਖਣੀਆਂ, ਉੱਥੇ ਗਲਾਸੀਆਂ ਨਹੀਂ ਰੱਖਣੀਆਂ।
ਗਲਾਸੀਆਂ ਟੇਬਲ ਤੇ।
ਗਲਾਸੀਆਂ ਟੇਬਲ ਤੇ ਰੱਖਾਂਗੇ। ਤੇ ਆਪਣੇ ਵੀਰ ਆ, ਤੁਸੀਂ ਪਛਾਣੋ ਇਹ। ਦੱਸੋ ਤੁਸੀਂ ਆਪਣੇ ਆਪਣੇ ਬਾਰੇ ਦੱਸੋ ਪਹਿਲਾਂ।
ਹਾਂਜੀ ਭਾਈ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਬਰਵਾਲੀ ਪਿੰਡ, ਏਰੀਆ ਸਾਡਾ ਸਮਰਾਲਾ। ਤੇ ਭਾਜੀ ਤੁਹਾਡਾ?
ਬਸ ਆਪਾਂ ਤਾਂ ਭਾਈ ਦੇ ਲੜ ਲੱਗੇ ਆ, ਭਾਈ ਦੇ ਏਰੀਏ ਦੇ ਹੀ ਆ, ਜ਼ਿਆਦਾ ਦੱਸਣ ਦੀ ਲੋੜ ਨਹੀਂ।
ਇਹ ਭਰਾਵਾ ਏਰੀਏ ਦੇ ਅੱਗੇ ਦੇ ਏਰੀਏ ਵਾਲੇ ਮੈਨੂੰ ਫੁੱਲ ਪਾ ਤੇ ਏਰੀਏ ਵਾਲੇ ਬੰਦੇ ਨੇ ਮੈਂ ਸਾਂਝ ਪਾਉਣੀ ਕਰਨਾ।
ਸਾਡੇ ਨਾਲ ਸਾਂਝ।
ਹਾਂ, ਮੈਂ ਮਾਲਵੇ ਵਾਲਾ ਪਾਉਣੀ, ਮਾਲਵੇ ਤੇ ਮਾਝੇ ਵਾਲਿਆਂ ਨਾਲ। ਕਪੂਰਥਲੇ ਜ਼ਿਲ੍ਹੇ ਵਾਲਿਆਂ ਨੂੰ ਸਾਂਝ ਛੱਡ ਦੇਣੀ ਆ। ਇੱਧਰ ਅਸੀਂ ਤੁਹਾਨੂੰ ਇੱਕ ਚੀਜ਼ ਦਿਖਾਉਂਦੇ ਹਾਂ, ਅਸੀਂ ਆਏ ਕੈਪਟਨ ਸਾਹਿਬ ਦੇ ਘਰ, ਕੈਪਟਨ ਕੂਲ ਦੇ। ਤੇ ਆਹ ਕੈਪਟਨ ਕੂਲ ਦੀ ਤੁਹਾਨੂੰ ਗੱਡੀ ਦਿਖਾ। ਆਹ ਕੈਪਟਨ ਸਾਹਿਬ ਦੀ ਗੱਡੀ ਆ। ਇੰਨਾ ਸਾਡਾ ਸਤਿਕਾਰ ਕੀਤਾ ਕੈਪਟਨ ਸਾਹਿਬ ਨੇ, ਕਹਿੰਦਾ ਬਹਿ ਜਾਓ ਬਾਹਰ, ਮੈਂ ਆ ਗਿਆ। ਏਦਾਂ ਹੋਇਆ ਨਾ, 1.5 ਘੰਟਾ ਇੱਥੇ ਖੜੇ ਰਹੇ। ਇਹ ਮੁੰਡੇ ਨਵੇਂ ਆ, ਥੋੜੇ ਡਰਦੇ ਕੈਪਟਨ ਸਾਹਿਬ ਤੋਂ। ਭਰਾਵਾ, 1.5 ਘੰਟਾ ਹੋ ਗਿਆ ਬਾਹਰ ਬੈਠੇ ਆ, ਸਮਾਨ ਇਕੱਠਾ ਕਰਨਾ ਸਾਰਾ ਪਲੇਅਰਾਂ ਵਾਸਤੇ। ਤੇ ਸਾਰਿਆਂ ਦੀ ਸੇਵਾ ਪਾਣੀ ਕਰਿਆ ਕਰਨੀ ਆ।
ਸੇਵਾ ਪਾਣੀ ਸਾਰਿਆਂ ਦੀ।
ਬਾਬਾ ਜੀ ਤਾਂ ਰੰਗ ਹੀ ਬੜਾ ਹੋਰ ਹਿਸਾਬ ਜਿਹਦਾ ਹੋਣ ਡਿਆ। ਇਹ ਫਿਲਟਰ ਲਾ ਲਈ ਬਾਅਦ ਚ। ਆ ਇੱਕ ਵਿੱਚ ਫੋਨ ਆ ਗਿਆ ਵਾ ਵੀਰ ਨੂੰ, ਹੁਣ ਮੇਰੀ ਆਵਾਜ਼ ਨਹੀਂ ਆਉਣੀ। ਇਹ ਵੀਰ ਵੇਖ ਕੇ ਤਾਂ ਫੋਨ ਆ ਗਿਆ ਤੈਨੂੰ। ਤੇ ਦੁਨੀਆ ਦੇ ਤੁਹਾਨੂੰ ਰੁਸਤਮ ਬੰਦਿਆਂ ਨਾਲ ਹੀ ਮਿਲਾਉਂਦੇ ਇੱਕ ਦੋ ਨਾਲ।
ਤੇ ਕੈਨੇਡਾ ਬਾਰੇ ਦਿਖਾਉਣਾ ਹੁਣ ਕੀ ਕੀ ਚਾਹੀਦਾ।
ਬਾਕੀ ਤੇ ਮੇਰੇ ਵਾਲ ਵੂਲ ਦੇਖ ਲਓ, ਓਕੇ ਆ। ਦੇਖ ਲਓ ਭੈਣ, ਓਕੇ ਕੰਮ ਆ, ਸਹੀ ਆ। ਸੰਦੀਪ ਭਾਈ ਦਾ ਵੀ ਏਦਾਂ ਹੀ ਹੁੰਦਾ ਸੀ ਪਹਿਲਾਂ, ਏਦਾਂ ਵੇ ਜਦੋਂ ਜਾਣ ਡਿਆ ਉਹ ਦਿਖਾ। ਬਾਬਾ, ਗੱਡੀ ਦੇ ਸ਼ੀਸ਼ੇ ਲਾ ਦਿਆ ਕਰ ਮਾੜੇ ਜਿਹੇ। ਉੱਚੀ ਤੇ ਨਹੀਂ ਬੋਲਦਾ ਜ਼ਿਆਦਾ?
ਨਹੀਂ ਨਹੀਂ, ਇਹ ਨਾਰਮਲ ਆ ਭਾਈ, ਤਾਂ ਨਹੀਂ।
ਆਹ ਸੰਦੀਪ ਭਾਜੀ ਦਾ ਘਰ ਆ ਤੇ ਸੰਦੀਪ ਭਾਜੀ ਦੇ ਘਰੇ ਆਏ ਆ।
ਤੇ ਦਿਖਾ ਦੇ, ਦਿਖਾ ਦੇ ਨੰਬਰ ਸਾਰਾ ਕੁਝ ਦਿਖਾ ਦੇ ਵੀ ਛੇਤੀ ਬੰਦੇ ਫੜਨਗੇ। ਕੈਪਟਨ ਕੂਲ ਆ, ਕੈਪਟਨ ਕੂਲ। ਸੰਦੀਪ ਭਾਈ ਨਹੀਂ, ਕੈਪਟਨ ਕੂਲ।
Captain cool.
Cool ਸਾਹਿਬ ਦੇ ਘਰ। ਉਹ ਕੈਪਟਨ ਸਾਹਿਬ ਆ ਗਏ, ਦੁਨੀਆ ਰੁਸਤਮ। ਕੱਲ੍ਹ ਕਹਿੰਦੇ ਦੋ ਦੋ ਪਾਈਆਂ ਜੋੜ ਜੋੜ ਕੇ। ਕੈਪਟਨ ਸਾਹਿਬ, ਸਤਿ ਸ਼੍ਰੀ ਅਕਾਲ ਕੈਪਟਨ ਸਾਹਿਬ, ਸਤਿ ਸ਼੍ਰੀ ਅਕਾਲ। ਵੇਲਾ ਵੀਡੀਓ ਨੂੰ ਹੱਥ ਨਾ ਲਾਇਆ। ਆ ਵੇਲਾ, ਸਤਿ ਸ਼੍ਰੀ ਅਕਾਲ। ਪਾਣੀ ਲਿਆਂਦਾ ਨਾਲ ਵੀ ਕੈਪਟਨ ਸਾਹਿਬ ਨੇ।
ਪਾਣੀ ਤਾਂ ਜ਼ਰੂਰੀ ਆ।
ਪਾਣੀ ਦਾ ਸਤਿਕਾਰ ਕੀਤਾ ਪੂਰਾ। ਠੀਕ ਆ ਮੇਰਾ ਭਰਾ, ਤੂੰ ਗੱਡੀ ਲਾਓ ਤੇ ਤੁਸੀਂ ਮਿਲਦੇ ਤੁਹਾਨੂੰ। ਤੇ ਮਗਰ ਪਲੇਅਰ ਵੀ ਬੈਠੇ ਉਦਾਂ ਨਾਲ। ਠੀਕ ਆ, ਚਲ ਮਾੜੇ ਮੋਟੇ ਬਹੁਤ ਚੰਗੇ ਆ, ਮਾੜੇ ਜਿਹਾ ਠੀਕ ਆ, ਤੇ ਪਲੇਅਰ ਤੇ ਪਲੇਅਰ ਹੀ ਆ। ਆਪਣੇ ਆਪ ਨੂੰ ਖਿਡਾਰੀ ਤੁਸੀਂ ਸਮਝਿਆ ਕਰੋ, ਕਦੀ ਬਣਨਾ ਵਾ ਅਜੇ।
ਇਹ ਨਾੜੀ ਸਮਝਦੇ ਭਾਈ ਆਪਦੇ ਆਪ ਨੂੰ।
ਨਹੀਂ, ਹਜੇ ਨਾੜੀ ਵੀ ਨਹੀਂ ਗਏ ਤੁਸੀਂ।
ਨਾੜੀ ਤੋਂ ਥੱਲੇ ਕੀ ਹੁੰਦਾ ਭਾਈ?
ਅਰੇ ਇਹ ਦੱਸ ਤੈਨੂੰ ਕੱਲ੍ਹ ਕਿੰਨੀਆਂ ਸੀ, ਰਾਤ ਕਿੰਨੀਆਂ ਦੋਸਤਾਂ?
ਮੈਂ ਕਹਿੰਦਾ ਪੂਰੀਆਂ ਭਾਈ।
ਲੂਈ ਲੂਈ ਕੰਢੇ ਖੜੀ ਹੋਈ ਕਿ ਨਹੀਂ ਹੋਈ?
ਟਿਕਾਣੇ ਵਾਲੀਆਂ। ਅੱਧੀ ਰਾਤ ਮੈਨੂੰ ਨੀਂਦ ਆਈ ਸੀ, ਘੰਟਾ ਜਾ ਕੇ ਮੈਂ ਸੋਚੀ ਗਿਆ ਭਾਜੀ।
ਆਏ ਓ ਰੱਬਾ। ਸੈਡ ਸੌਂਗ ਬੜੇ ਅੱਜ ਕੱਲ੍ਹ ਸੁਣਨ ਲੱਗ ਪੈਂਦੇ ਕੈਪਟਨ ਸਾਹਿਬ।
ਵਾਹ ਜੀ ਵਾਹ, ਇਹ ਆ ਕੈਪਟਨ ਸਾਹਿਬ। ਓਏ ਹੋਏ ਹੋਏ। ਮੈਂ ਕਹਿੰਦਾ ਵੀ ਤੁਹਾਡੇ ਘਰਾਂ ਦੇ ਲਾਗੇ ਨਾ ਕਿਸੇ ਟਿਮ ਹੋਰਟਨ ਪਾ ਲਈਏ ਤੇ ਜਾਂ ਕੋਈ ਕੈਫੇ ਜਿਹਾ ਖੋਲ੍ਹ ਲਈਏ। ਕੌਫੀ ਤਾਂ ਤੁਸੀਂ ਚਾਰੇ ਚਾਹ ਤੇ ਪੁੱਛਣੀ ਨਹੀਂ, ਅਸੀਂ ਪਿੱਛੋਂ ਕੌਫੀ ਲੈਣ ਨਾਲ ਕੁਰਸੀਆਂ ਤੋਂ ਬਾਹਰ ਡਾਂਦੇ, ਮੇਰਾ ਬੰਦਾ ਆ ਕੇ ਬਹਿ ਜਾਂਦਾ ਵਾ। ਉਹ ਮੁੰਡੇ ਵਿਚਾਰੇ ਘਰੋਂ ਭੁੱਖੇ ਆ ਵੀ ਚੱਲ ਭਾਜੀ ਘਰੋਂ ਚਾਹ ਪੀਣੇ ਜਾ ਕੇ।
ਇਹ ਕੈਨੇਡਾ ਆ, ਇਹ ਤਾਂ ਬਾਹਰ ਨੂੰ ਖਾਂਦੇ ਪੀਂਦੇ ਸਾਰੇ।
ਤੁਹਾਡੇ ਘਰਾਂ ਦੇ ਬਾਹਰ ਕੈਫੇ ਜਿਹਾ ਪਾ ਲਈਏ ਛੋਟਾ ਜਿਹਾ।
ਆਵੇ ਇੱਥੇ ਨਾਲ ਹੀ ਆਪਣੇ ਟਿਮ ਹੋਰਟਨ ਆ।
ਇਹ ਆ ਕੈਪਟਨ ਕੂਲ, ਕੱਲ੍ਹ ਕਹਿੰਦੇ ਦੋ ਦੋ ਪਾਈਆਂ ਜੋੜ ਜੋੜ ਕੇ।
ਕੋਈ ਆਉਣਾ ਹੀ ਦਾ ਬਲੂਟੁੱਥ ਦਾ।
ਓਏ ਹੋਏ ਹੋਏ। ਬਾਬਾ, ਗੱਡੀ ਲੌਕ ਲਾਂਦਾ ਈ?
ਹਾਂਜੀ ਭਾਈ।
ਇਹ ਤੇਲ ਭਰਾਉਂਦੇ ਨੇ ਗੱਡੀ 'ਚ।
ਵਾਹ ਜੀ ਵਾਹ, ਵੇਖ ਲਾ ਐਵੇਂ ਕਹਿੰਦੇ ਕੈਪਟਨ ਸਾਹਿਬ ਚਾਹ ਦਾ, ਕਹਿੰਦਾ ਕੌਫੀ ਪੀਓ ਟਿਮ ਹੋਰਟਨ ਤੋਂ। ਤੇ ਬਾਬਾ ਤੁਸੀਂ ਪਾਸਵਰਡ ਭਰ ਦਿਓ ਮੈਨੂੰ।
ਇੱਕ ਮਿੰਟ।
ਤੁਸੀਂ ਕੀ ਪੀਣਾ ਵਾ?
Small double double coffee.
One small double double coffee.
One steep tea triple.
One steep tea and one French vanilla, medium, extra hot, no foam, no water.
So just a small coffee double double?
Yes.
ਤੁਸੀਂ ਪੰਜਾਬੀ ਹੋ? ਪੰਜਾਬੀ ਆ, ਪੰਜਾਬੀ ਦੱਸ। 2 ਮਹੀਨੇ ਹੋਏ ਆ ਇਹਨੂੰ।
15 ਦਿਨ ਭਾਜੀ।
ਤੇ ਪੰਜਾਬੀ ਦੱਸ ਨਾ।
ਮੀਡੀਅਮ ਫਰੈਂਚ ਵਨੀਲਾ।
ਗਰਮ ਕਰ ਦਿਓ ਮੈਡਮ ਜੀ ਪੂਰੀ।
As much as.
ਨਾਲ ਖਾਣਾ ਕੁਝ?
785. $7.85.
ਮੈਡਮ ਜੀ ਕੋਈ ਗੱਲ ਨਹੀਂ, ਖਾਣਾ ਕੁਝ ਨਾਲ?
ਨਹੀਂ ਯਾਰ ਬਾਬਾ ਜੀ।
ਸੰਗੀ ਦਾ ਨਹੀਂ ਹੁੰਦਾ, ਬਣਾਈ ਚੱਲ। ਅਰੇ ਪਤਾ ਨਹੀਂ ਮੈਂ ਇੱਥੇ ਡੰਡ ਮਾਰਨ ਲੱਗਣਾ, ਕੀ ਕਰਨ ਲੱਗਣਾ, ਤੂੰ ਬਣਾਈ ਚੱਲ।
ਬੋਡੀ ਮਾਰ ਹੋ ਗਈ ਠੀਕ ਆ, ਲੱਕ ਚੱਲ ਪਿਆ, ਜਦੋਂ ਮਰਜ਼ੀ ਕਹੋ।
ਅੱਛਾ, ਮੁੜ ਕੇ ਬਣਿਆ, ਮੁੜ ਕੇ ਮੈਂ ਸੰਦੀਪ ਭਾਈ ਤੁਸੀਂ ਲੜਨਾ ਨਾ, ਉਹ ਜ਼ਰੂਰੀ ਬਣਾਉਣੀ।
ਉਹੀ ਚੱਲਣੀ ਆਪਣੀ।
ਅਰੇ ਮੇਰੇ ਤੋਂ ਵੱਡਾ ਬੁਲਾਰਾ ਇੱਕ ਹੋਰ ਆਉਣ ਡਿਆ ਗੱਡੀ 'ਚ। ਬਸ ਇੰਨਾ ਟਾਈਮ ਲੱਕ ਹੋ ਗਿਆ ਟਾਈਟ। ਹੈਂ?
ਸੈੱਟ ਆ ਬਾਈ ਲੱਕ?
ਡੰਡ ਮਾਰ ਕੇ ਦਿਖਾਵਾਂ ਕੁਝ ਬਾੜੇ?
ਬਸ ਸਰੀਰ ਚੱਲੇ ਇੱਕ ਵਾਰ।
ਆਹ ਤੇ ਵੀਰ ਨੇ ਮੇਰਾ ਘੋਲ ਕਰਨਾ ਵਾ।
ਘੋਲ ਕਰਨਾ ਭਾਈ?
ਅੱਗੇ ਹੀ ਛਿੱਤਰ ਫਿਰਿਆ ਭਰਾਵਾ ਇੱਕ ਦਿਨ ਗਰਾਊਂਡੇ। ਹੁਣ ਨਹੀਂ ਕਰਨਾ ਬਸ।
ਇਹ ਭਰਾਵਾ ਮੇਰੇ ਨਾਲ ਮੁਕਾਬਲਾ ਕਰਨ ਡਏ ਆ। ਮੈਂ ਕਿਹਾ ਦੁਨੀਆ ਦਾ ਰੁਸਤਮ ਹੱਥ ਖੜੇ ਕਰ ਗਿਆ। ਉਹ ਸੰਦੀਪ ਸੁਰਖਪੁਰੀਆ ਭਾਈ ਨੂੰ ਮੈਂ ਕਰਨਾ ਘੋਲ, ਕਹਿੰਦਾ ਨਾ ਬਾਬੇ।
ਨਹੀਂ ਨਹੀਂ, ਇੱਕ ਵਾਰੀ ਚੈਲੰਜ ਕੀਤਾ ਸੀ, ਮੁੜ ਕੇ ਗੋਡਾ ਬਹੁਤ ਫਿਰਿਆ, ਉਸ ਤੋਂ ਬਾਅਦ ਨਹੀਂ।
ਹਾਂ, ਹੁਣ ਸਤਿਕਾਰ, ਸਤਿਕਾਰ ਕਰਨਾ।
ਉਸਤਾਦ ਧਾਰ ਲਿਆ ਭਾਈ।
ਹਾਂਜੀ, ਉਸਤਾਦ ਧਾਰ ਲਿਆ, ਮੈਨੂੰ ਛੋਟਾ ਉਸਤਾਦ ਧਾਰ ਲਿਆ, ਵੱਡਾ ਉਧਰ ਧਾਰ ਲਿਆ।
ਟਾਈਮ ਨਾਲ ਹੀ ਧਾਰ ਲਿਆ।
ਆਸੀ ਯਾਰ, ਇਹ ਸੰਦੀਪ ਸੁਰਖ ਕੈਪਟਨ, ਇਹ ਉਹਨਾਂ ਦੇ ਉਸਤਾਦ ਜੀ ਆ। ਇਹ ਵੀ ਨਾਲ ਆਏ ਸਾਡੇ।
ਸਾਰੇ, ਸਾਰੇ।
ਆ ਜਾਓ। ਮੇਰਾ ਬਾਬਾ ਜੋ ਦਾਰੂ ਕੈਂਪ ਜਾ
ਓਏ ਭਾਈ।
ਐਦਾਂ ਮੱਥੇ ਤੇ ਮਾਰਦਾ ਨਾ, ਫੋਨ ਪਾ ਲਾ ਪੱਕਾ ਹੀ।
ਲਓ ਭਾਜੀ, ਚਾਹ ਲੈ ਲਈ।
ਕਾਫੀ ਲਿਆਂਦੀ ਨਹੀਂ ਚੱਕ ਕੇ?
ਫਿਰ ਰਹਿਣ ਦੇ ਭਾਈ।
ਡੋਲ ਦੇ ਉੱਥੇ, ਗੋਰੇ ਨੇ ਉਸਤਾਦ ਜੀ ਨੂੰ ਚੱਲ ਪੀ ਲਾ।
ਲਓ ਭਾਜੀ, ਦੇਖੋ ਆਪਾਂ ਚੱਲੇ ਆਂ ਅੱਜ ਲੈਣ ਫਰਿੱਜ ਤੇ ਸ਼ੋਪੀਸ। ਜਿਹੜੇ ਕੱਪ ਆਪਣੇ ਜਿੱਤੇ ਹੋਏ ਆ, ਉਹ ਸਾਰੇ ਅੱਜ ਆਪ।
ਓਏ ਹੋਏ, ਬੱਬੂ ਮਾਨ ਆਇਆ ਈ। ਮੇਰੇ ਦਿਲ ਵਿੱਚ ਤੇਰਾ ਘਰ ਹੋਵੇ। ਕਦੇ ਆਇਆ ਕਰ, ਕਦੇ ਜਾਇਆ ਕਰ, ਪਰ ਜੋ ਸੰਦੀਪ ਭਾਈ ਜਾਣਾ, ਸਾਨੂੰ ਘਰੋਂ ਬਾਹਰ ਬਿਠਾਇਆ ਕਰ।
ਮੇਰੇ ਦਿਲ ਵਿੱਚ ਤੇਰਾ ਘਰ ਹੋਵੇ, ਕਦੇ ਆਇਆ ਕਰ।
ਰਾਣੇ, ਮੇਰੇ ਯਾਰਾ, ਉੱਠਦਾ ਨਹੀਂ ਫੇਰ? ਚੱਲ ਆ ਚੱਲੀਏ ਫੇਰ ਕਿਤੇ ਗੇੜੀ ਗੂੜੀ ਮਾਰ ਕੇ ਆਈਏ। ਉਹ ਪਹਿਲਾਂ ਉੱਚੀ ਤੇ ਬੋਲ ਪਾ, ਚੱਲ ਤੇ ਜਾਂਦੇ ਆ, ਪਰ ਉੱਚੀ ਤੇ ਬੋਲ। ਨਾਲ ਵਲੌਗ ਬਣ ਡਿਆ, ਹਿਸਾਬ ਲਾ, ਉਸ ਹਿਸਾਬ ਨਾਲ ਗੱਲ ਕਰੀਂ। ਤੇ ਆਪਣੇ ਪਾਕਿਸਤਾਨ ਤੋਂ ਗਾਲਾਂ ਬਹੁਤ ਪੈਣੀਆਂ ਤੈਨੂੰ। ਮੈਂ ਤਾਂ ਪਾਕਿਸਤਾਨ ਵਾਲਿਆਂ ਦਾ ਪਿਆਰ ਖੱਟ ਲਿਆ ਵਾ, ਮੈਂ ਕਿਹਾ ਬੰਦੇ ਪਾਕਿਸਤਾਨ ਵਾਲੇ ਹੀਰੇ ਆ। ਤੇ ਹੁਣ ਉੱਠੂਗਾ ਕਿ ਨਹੀਂ? ਤੇ ਮੇਰੀ ਗੱਲ, 1.5 ਕੁਇੰਟਲ ਦਾ ਵਾ ਸ਼ੋਕੇਸ, ਚੱਕ ਲੇਗਾ? ਮੇਰਾ ਲੱਕ ਦੁਖਦਾ, ਮੇਰੇ ਤੋਂ ਨਹੀਂ ਚੱਕ ਹੋਣਾ। ਆਪਣਾ ਮਾੜਾ ਐਡਰੈਸ ਭੇਜ, ਕਿੱਥੇ ਗਿਆ, ਮਾੜੀ ਲੋਕੇਸ਼ਨ ਭੇਜ ਮਾੜੀ, ਮੈਂ ਵੇਖਾਂ ਇੱਧਰ ਨੂੰ ਹੀ ਆਉਣ ਡਿਆ। ਕਿੰਨੇ ਜੱਫੇ ਲੱਗੇ ਕੱਲ੍ਹ ਸਾਰੇ ਦਿਨ ਚ? ਸੱਚ ਦੱਸੋ।
ਜੱਫੇ ਜੱਫੇ ਰੇਡਾਂ ਤੇ।
ਨਹੀਂ, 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 ਮੈਨੂੰ ਦੱਸਿਆ ਕਿ ਬੰਦੇ ਨੇ, ਕਹਿੰਦੇ ਕੱਲ੍ਹ ਜੱਫਾ ਹੀ ਕੋਈ ਨਹੀਂ, ਸਾਰੇ ਦਿਨ ਇੱਕ ਦੋ ਲੱਗਾ ਜੱਫਾ ਚਾਰਾਂ ਮੈਚਾਂ 'ਚ।
ਸੈਮੀ 'ਚ ਹੈਗੇ, ਉਦਾਂ ਠੀਕ ਸੀ।
ਸੈਮੀ 'ਚ, ਸੈਮੀ ਕਿੰਨੇ ਲੱਗੇ?
ਦੋ ਦੋ ਕੁ ਹੈਗੇ ਸੈਮੀ 'ਚ, ਇੱਕ ਪਹਿਲਾਂ ਸੀ।
ਅੱਛਾ, ਸਾਰੇ ਤਿੰਨ ਜੱਫੇ ਲੱਗੇ ਕੱਲ੍ਹ ਤੁਹਾਨੂੰ?
ਸਾਰੇ ਦਿਨ 'ਚ।
ਬਾਬਾ ਬੋਲਟ ਉਦੋਂ ਕੱਲਾ ਹੀ ਸੱਤ ਖਾ ਗਿਆ ਇੱਕੋ 'ਚ। ਇਹਦਾ ਮਤਲਬ ਤੁਸੀਂ ਓਕੇ ਆ ਤੁਹਾਡਾ ਕੰਮ ਫੇਰ। ਕਰਾਂ ਫੇਰ ਉੱਧਰ ਵੀ ਗੱਲ ਭਾਈ ਉਹਨਾਂ ਨਾਲ।
ਨਹੀਂ, ਮੈਂ ਕਬੱਡੀਆਂ ਥੋੜ੍ਹੀਆਂ।
ਹੈਂ? ਤੇ ਬੋਲਟ ਨੇ ਵੀ ਨੌ ਹੀ ਪਾਈਆਂ ਸੀ, ਸੱਤ ਜੱਫੇ ਦੋ ਹੀ ਮੁੜਿਆ। ਤੁਸੀਂ ਸਾਰੇ ਦਿਨ 'ਚ ਦੋ ਤਿੰਨ ਜੱਫੇ, ਕੋਈ ਬਹੁਤ ਵੱਡੀ ਗੱਲ ਆ ਤੇ ਇਹਦਾ ਮਤਲਬ ਕੱਪ ਜਿੱਤ ਸਕਦੇ ਆਂ ਅਸੀਂ। ਤੁਹਾਡੇ ਨਾਲ ਗੱਲ ਕਰਨੀ, ਜਾਫੀ ਹੋਏਗਾ ਚੰਗਾ?
ਅੱਛਾ, ਜਾਫੀ ਚੰਗੇ ਹੀ ਆ ਸਾਰੇ।
ਹਾਂ। ਰਾਣਾ ਤੇ ਬਲਾਲ ਦੋਨੇ ਲੈ ਲਈਏ ਨਾਲ, ਨਾਲ ਮੈਂ ਤੀਜਾ। ਤਿੰਨੇ ਧੱਕਿਆਂ ਵਾਲੇ। ਤੇ ਮਾਰਾਂਗੇ ਕਿਹਨੂੰ ਤਿੰਨੇ? ਰੇਡਰ ਨੂੰ ਉਦਾਂ ਦਾ ਚਾਹੀਦਾ ਬਈ, ਧੱਕੇ ਮਾਰ ਖਾਣ ਵਾਲਾ। ਦੁਨੀਆ ਰੁਸਤਮ ਕਹਿੰਦੇ ਪਹੁੰਚਿਆ ਸੰਦੀਪ ਗੁਰਦਾਸਪੁਰੀਆ। ਉਤਰ ਕੇ ਮਿਲੀਦਾ ਹੁੰਦਾ ਬਾਬਾ, ਕਿੱਥੇ? ਅੱਛਾ, ਆ ਹੀ ਗਏ ਆ? ਵਾਹ, ਵਾਹ ਜੀ, ਵਾਹ, ਵਾਹ, ਵਾਹ। ਇਹ ਦੁਨੀਆ ਰੁਸਤਮ ਆਪਣੇ ਸਮੇਂ ਦਾ। ਸੰਦੀਪ ਦੇ ਇੱਕ ਨਹੀਂ ਮਾਣਦੇ, ਅੱਜ ਦੋ ਦੋ ਹੋਈ ਫਿਰਦੇ।
ਆਹੋ, ਨਾਲ ਜਾਂਦਾ।
ਤੇ ਬਾਬਾ ਤੁਸੀਂ ਇੰਨਾ ਚਿਰ ਕਿਤੇ ਛਿਲਾ ਕੱਟਣ ਚਲੇ ਗਏ ਕਿਤੇ?
ਕਿੱਥੇ?
ਸਾਲ ਹੋ ਗਿਆ ਲੱਭੇ ਨਹੀਂ।
ਕੌਣ?
ਤੁਸੀਂ।
ਤੁਸੀਂ ਲੱਭੇ ਭੈਣ ਦੇ ਖਸਮੋ, ਤੁਸੀਂ ਪਤਾ ਨੀ ਕਿੱਧਰ।
ਬਾਬਾ ਉੱਥੇ ਇੰਡੀਆ ਦੱਸ ਵੇਖ ਲਾ ਭਾਈ।
ਇੰਡੀਆ ਭੈਣ ਨੇ ਫੋਨ ਕੀਤਾ ਤੁਹਾਨੂੰ ਤੇ ਤੁਸੀਂ ਕੁੜੀ ਆ ਫੋਨ ਨਹੀਂ, ਬਾਅਦ ਚ ਰਿਪਲਾਈ ਨਹੀਂ, ਕੋਈ ਗੱਲ ਨਹੀਂ।
ਚੱਲ ਭਾਜੀ, ਹਾਂ ਗੱਲ ਸਹੁੰ ਖਾ ਕੇ ਮਹਾਰਾਜ ਦੀ।
ਹੈਂ?
ਸਹੁੰ ਖਾ ਕੇ ਮਹਾਰਾਜ ਦੀ ਕਹਿ। ਤੁਸੀਂ ਫੋਨ ਦਾ ਇੱਕ ਵੀ ਫੋਨ ਦਿਖਾ ਦਿਓ। ਬਾਬਾ Yadha surkhpuria ਰਾਤ ਨੂੰ ਉੱਠ ਕੇ ਭੱਜ ਪੈਂਦਾ ਉਸੇ ਵੇਲੇ।
ਚਲੋ।
ਨਹੀਂ ਭਾਜੀ, ਹਾਂ ਤੁਸੀਂ ਏਦਾਂ ਨਾ ਕਹੋ ਤੁਸੀਂ। ਆਹ ਸੰਦੀਪ ਭਾਈ ਦਾ ਕਹਿ ਸਕਦੇ ਹਾਂ, ਉਹਨਾਂ ਚੱਕਿਓ।
ਇਹ ਨਾਲ ਕੀ ਨਾਲ
ਇਹ ਚੁੱਕਦਾ ਭਰਾਵਾ, ਇਹ ਤੇ
ਕੀਤਾ ਹੀ ਨਹੀਂ, ਮੈਨੂੰ ਕੀਤਾ ਹੀ ਨਹੀਂ ਇਹਨੇ। ਅੱਜ ਫੋਨ ਕੀਤਾ, ਮੈਂ ਅੱਜ ਹੀ।
ਆਹੋ।
ਇਹ ਕਿਤੇ ਭੁਲੇਖੇ ਨਾਲ ਭਾਈ ਅਮਰੀਕ ਨੂੰ ਨਹੀਂ ਕਰਦਾ ਰੱਬ।
ਪਤਾ ਨਹੀਂ।
ਕਿਹਨੂੰ?
ਪੁਰਾਣੇ ਪਲੇਅਰਾਂ ਨੂੰ।
ਆਹੋ।
ਯਾਰ ਸੰਦੀਪ ਗੁਰਦਾਸਪੁਰੀਆ ਝੋਟਾ, ਕਹਿੰਦੇ ਝੋਟਾ ਬੱਬਰ ਸ਼ੇਰ ਆ ਇਹ।
ਹੋਰ ਕਿੱਦਾਂ? ਹੁਣ ਬੱਸ ਕਰੋ, ਬਾਰਾਂ ਮਾਰ।
ਅਸੀਂ ਸਰੀਰ ਗਰਮ ਕਰ ਲੈਣਾ ਇੱਥੇ, ਕਿਉਂ ਭਾਜੀ?
ਸੂਈ ਹਜੇ ਥੱਲੇ ਏਦਾਂ ਲੱਗੀ ਆ, ਜਿੱਦਾਂ ਨਾ ਉਹ ਜਦੋਂ ਪ੍ਰੈਸ਼ਰ ਨਿਕਲਿਆ ਹੁੰਦਾ ਨਾ ਜੋ ਟਰੱਕ ਦਾ, ਜਦੋਂ ਸਟਾਰਟ ਕਰੀਏ, ਉਹ ਏਦਾਂ ਹੁੰਦੀ ਆ ਫਿਰ ਹੌਲੀ ਹੌਲੀ।
ਬਾਬਾ ਸਾਨੂੰ ਤੇ ਖੁਸ਼ੀ ਬੜੀ ਆ ਵੀ ਅਸੀਂ ਤੇ ਵੇਖ ਲਿਆ ਭਾਈ ਨੂੰ ਸਾਲ ਬਾਅਦ। ਹੁਣ ਕੱਲ ਤੋਂ ਵੇਖੀਂ ਬਾਬਾ ਕਿੱਦਾਂ ਐਕਟਿਵ ਹੁੰਦੇ ਵੇ, ਜਦੋਂ ਚਾੜ੍ਹਦੇ ਇੱਕ ਅੱਧੀ ਰੀਲ ਇੱਥੇ ਖੜੇ ਹੋਣੇ। ਨਾ ਤੇ ਮੈਂ ਵੀ ਭਾਈ ਨਾਲ ਹੀ ਘਰੇ ਆ ਜੂੰ, ਗਰਾਜ ਮੈਂ ਪਿਆ ਰਹੂੰ ਉੱਥੇ। Yeah, I'm five people ਹੈ। This is my labor. Yeah, I'm coming. Don't worry, no tension. Will pick up big truck. Thank you. Okay, okay. ਬਾਬਾ ਦੱਸ ਇੰਗਲਿਸ਼ ਕਿੱਦਾਂ? ਕਿਉਂ?
ਸਿਰਾ ਭਾਈ।
ਦੱਸੋ।
ਬਹੁਤ ਸਿਰਾ।
ਲੋਕੀ ਕਹਿੰਦੇ ਕਬੱਡੀ ਵਾਲੇ ਆਉਂਦਾ, ਅਸੀਂ BA ਕੀਤੀ, ਦੱਸਦੇ ਨਹੀਂ ਕਿਸੇ ਨੂੰ।
ਇੰਗਲੈਂਡ, ਮੈਕਸੀਕੋ ਵਾਲਾ ਭਾਈ, ਨਾਲੇ ਕੈਨੇਡਾ ਵਾਲਾ ਨਹੀਂ।
78 ਫਲਸ਼ਿੰਗ। ਹਾਂ, ਕਿਉਂ? ਇਹ ਠੰਡਾ ਸਰੀਰ ਆ।
ਆਹੋ, ਹਜੇ ਉਹ ਪ੍ਰੈਸ਼ਰ ਬਣ ਰਿਹਾ ਨਾ, 100 ਤੇ ਜਾ ਕੇ ਛਿੱਕ ਮਾਰਨੀ 120 ਤੇ ਇਹਨੇ।
120 ਤੇ ਛਿੱਕ ਮਾਰਦੀ ਜਾ ਕੇ।
ਉਹ ਤੇ
ਇਹ ਛਿੱਕਾਂ ਹੁਣ ਵੱਜਣਗੀਆਂ ਇੱਕ ਹੀ ਵਾਰੀ। ਕੀ ਦੱਸਣ। Thank you ਭਰਾਓ, thank you.
ਚਾਰ ਤਰ੍ਹਾਂ ਦਾ ਫਰੂਟ ਐਡ ਕਰਾਇਆ।
ਇਹ ਰਸਤੇ 'ਚ ਸਟੇ ਕੀਤੀ ਸੀ, ਕਹਿੰਦੇ ਥੱਕ ਗਏ ਆ, ਵੌਂਗਣ ਨੂੰ ਜਾਂਦੇ, ਕਿੱਥੇ ਜਾਂਦੇ ਵੌਂਗਣ ਨੂੰ?
ਬੌਨ।
ਬੌਨ ਨੂੰ ਜਾਂਦੇ ਥੱਕ ਗਏ, ਰਸਤੇ ਜੂਸ ਲਿਆ। ਇਹ ਜੀਂਦੇ ਵਸਦੇ ਰਹੋ ਮੁੰਡਿਓ ਤੁਸੀਂ।
ਐ ਨੂੰ ਆਏ।
ਐ ਨੂੰ ਜਾ ਕੇ ਲੈਫਟ।
ਗੁਰਦਾਸਪੁਰੀਆ ਭਾਈ, ਆਹ ਗੈਸ ਕਰਕੇ ਦੱਸੋ ਫਰੂਟ ਕਿਹੜੇ ਕਿਹੜੇ ਆ?
ਇਹ ਜੂਸ ਮੈਨੂੰ ਲੱਗਦਾ ਵਿੱਚ ਗਾਜਰ ਵੀ ਆ, ਅਦਰਕ ਵੀ ਹੈਗਾ।
ਅਦਰਕ?
ਹਾਂ।
ਅਦਰਕ ਕਿਹੜਾ ਪਾਤਾ ਜੂਸ 'ਚ?
ਬਾਬਾ, ਇਹ have to ਅਦਰਕ, ਇਹ ਬਾਏ ਤੋਂ ਅਦਰਕ ਬਹੁਤ ਚੰਗਾ ਛੋਟੇ ਭਾਈ।
ਨਹੀਂ, ਇਹ 'ਚ ਹੈ ਨਹੀਂ ਆ ਨਾ ਪਰ।
ਤੇ ਸੰਦੀਪ ਭਾਈ ਦੇ ਉੱਤੇ ਦੂਜਾ ਉੱਥੇ ਲੱਗਾ ਰਿਹਾ ਹੋਣਾ ਫੂਡ ਫੈਕਟਰੀ ਦੇ ਵਿੱਚ।
ਨਹੀਂ, ਤਜਰਬਾ ਹੀ ਹੁੰਦਾ ਭਾਈ ਪੁਰਾਣੇ ਬੰਦੇ।
ਤਜਰਬਾ ਤੇ ਬਹੁਤਾ, ਜਿਹੜੇ ਸਾਨੂੰ ਤੂੰ ਗੱਲਾਂ ਕਰਦਾ, ਤਜਰਬਾ ਤੂੰ ਸਾਡੇ ਸਾਰਿਆਂ ਦਾ ਮੁਕਾ ਦੇਣਾ ਵਾ।
ਤਜਰਬਾ ਮੈਂ ਕਿਹੜਾ ਗਾਬੇ ਨਾਲ ਲੱਗਾ ਰਿਹਾ ਭੈਣ।
ਗਾਬੇ ਚ ਸੁਣਾ, ਉਹ ਬੜਾ ਮਸ਼ਹੂਰ ਆ। ਅਰੇ ਭਾਈ, ਤੁਹਾਨੂੰ ਪਤਾ ਉਹਦਾ?
ਆਹੋ, ਤੇ ਹੋਰ ਸਾਨੂੰ।
ਬਾਬਾ ਸੰਦੀਪ ਭਾਈ ਨੇ ਉੱਥੇ ਪੱਕਾ ਅੱਡਾ ਹੁੰਦਾ ਵੀ ਉੱਥੇ।
ਭਾਈ।
ਮੈਂ ਸਿਰਾ ਸਿਰਾ ਤੂੰ ਬਾਬਾ ਸਾਰੇ ਮਾਲਵੇ ਖਬਰਾਂ ਪਹੁੰਚਾ ਦੇ ਵੀ ਭਾਈ ਹੁਣਾਂ ਬਹਿ ਕੇ ਜੂਸ ਆ ਚੱਕ ਝੰਬ ਕੱਢਦੇ ਆਪਾਂ। ਬਾਬਾ, ਮਾਲਵੇ ਵਾਲੇ ਪਿਆਰ ਬੜਾ ਕੀਤਾ ਯਾਰ ਕਬੱਡੀ ਵਿੱਚ, ਮਾਝਾ ਮਾਲਵਾ ਦੁਆਬਾ। ਤੇ ਮੈਂ ਆ
ਓਦਾਂ ਮੈਂ ਤੈਨੂੰ ਦੱਸਾਂ, ਓਦਾਂ ਚਲੋ ਮੈਨੂੰ ਪਤਾ ਤੇਰਾ ਮੇਰਾ ਸੁਭਾਅ ਇਦਾਂ ਦਾ ਸੇਮ ਜਿਹਾ ਹੀ ਆ। ਆਪਾਂ ਰਿਲੇਸ਼ਨ ਬਣਾਏ ਆ।
ਹਾਂ।
ਠੀਕ ਆ, ਕਬੱਡੀ ਤੋਂ ਅੱਜ ਵੀ ਮੈਂ ਆਪਣੇ ਰਿਲੇਸ਼ਨ ਜਿਹੜੇ ਆ ਨਾ, ਜਿਹੜੇ ਕਬੱਡੀ ਵਾਲੇ, ਮੈਂ ਮਿਲਦਾ ਵਾਂ, ਮੇਰੀ ਇੱਜ਼ਤ ਕਰਦੇ ਆ।
ਉਹ ਹਾਂ, ਆਹ ਗੱਲ।
ਪਰਿਵਾਰਕ, ਉਹ ਵੀ ਪਰਿਵਾਰਕ, ਇਹ ਨਹੀਂ ਇਕੱਲਾ ਭੈਣ ਚੋਦ ਐਵੇਂ ਹੀ।
ਹੁਣ ਆਪਣੇ ਏਦਾਂ ਹੀ ਆ ਭਾਈ ਹੋਣਾਂ ਨਾਲ। ਅੱਛਾ, ਮੈਨੂੰ 500% ਯਕੀਨ ਆ ਵੀ ਜਿੱਦਣ ਮੈਂ ਕਬੱਡੀ ਛੱਡ ਗਿਆ ਨਾ, ਸਾਲ ਦੋ, ਉਹ ਸਾਰੇ ਭਾਈ ਹੁਣ ਕਬੱਡੀ ਛੱਡ ਦੇਣੀ, ਬਾਹਰ ਹੋਣਾ।
ਮੈਂ
ਕਰਾਓ ਫੈਡਰੇਸ਼ਨ ਉੱਕਾ ਪੁੱਕੇ ਪੈਸੇ ਲੈਣੇ, ਮੇਲਾ ਕੋਈ ਕਰਾਇਆ ਨਹੀਂ, ਇੱਕ ਮੇਲਾ ਕਰਾ ਕੇ ਤੁਹਾਨੂੰ ਸੌਂ ਗਏ ਤੁਸੀਂ। ਅਸੀਂ ਪੈਸੇ ਕਿੱਥੋਂ ਲੈਣੇ ਹੁਣ? ਇਹ ਤੁਹਾਡੇ ਨਾਲ ਖੜੇ ਆ।
ਉਹਦੇ ਤੇ ਵਿਚਾਰੇ ਦੇ ਟਰੱਕ ਸੀ ਦੋ ਵੀ, ਦੋਵੇਂ ਖੜ ਗਏ ਆ ਤੇ ਉਹ ਕੀਪਾ ਵਿਚਾਰਾ ਕਿੱਥੋਂ ਪੈਸੇ ਦੇ ਦੇਵੇ?
ਵੀ ਖੜ ਹੀ ਜਾਣਗੇ।
ਆਹ।
ਤੇ ਇਹ ਭਰਾ ਨਹੀਂ ਜਿਹੜੇ ਗੱਡੀ 'ਚ ਬੈਠੇ ਆ? ਜਾ ਬਾਬਾ ਕਰਾ ਲਾ ਤੂੰ ਟੂਰਨਾਮੈਂਟ ਕਰਾ ਫੇਰ ਆਪਦਾ, ਤੂੰ ਵੀ ਕਰਾ ਲਾ, ਤੂੰ ਵੀ ਸਿੱਧਾ ਹੋ ਜਾ ਵੇਲਾ।
ਇਹਨਾਂ ਹਿਸਾਬ ਕਿਤਾਬ ਕਰ ਲਈਏ। ਠੀਕ ਆ ਬਾਬਾ ਕਿ ਨਹੀਂ? ਬਸ ਭਾਈ। ਆਹ ਹਾਂ ਲਿਆ ਦੇ, ਅਸੀਂ ਫੁੱਦੂ ਬੈਠੇ ਹੋਣੇ ਆ, ਤੂੰ ਫੇਰ ਗੱਲਾਂ ਗੱਲਾਂ ਉਹੀ ਗੱਲਾਂ ਹੋਣੀਆਂ। ਆ ਚੱਲ।
Lots of hands, eh?
Hi.
Two pieces, yeah. It's very heavy, eh?
It's okay, the man is very heavy.
Hi. Good
Big guys are with us. Yeah, they are coming over there.
Oh, okay, yeah.
ਯਾਰ, ਆ ਜਾਓ ਬਾਬੂ ਜੀ, ਆ ਜਾਓ।
Yeah, this is a very, very heavy piece.
No problem. Take it off.
Only one?
You know about him? He's a famous personality from India. He's an international player.
Oh, yeah?
Do you know about the kabaddi and wrestling?
No.
You really know about the wrestling? He plays very well. He's an international player.
Oh.
Over there, one player is more. Yeah.
Oh, nice. Hi.
Yeah. They have been coming from Canada from last 20 years.
Wow.
This guy, yeah.
Nice. No.
See the guy over there. Right, who's wearing the goggles. He is superstar.
Oh, wow, nice.
He is superstar. Yeah.
Nice job.
That's excellent.
Yeah.
Good for you. Congratulations.
ਬਾਬਾ, ਮੈਂ ਦੱਸਾਂ, ਇਹਨੂੰ ਖੋਲ ਮਾੜਾ ਜਿਹਾ।
ਇਹਨੂੰ ਵੀ ਹੱਥ ਪਾਉਣਾ ਹੀ ਪੈਣਾ ਹੁਣ। Oh, that's good.
Okay. Do you want? Do you mind?
ਹਾਂਜੀ।
Just to cover this man also, bro.
ਨਹੀਂ ਨਹੀਂ, ਬਣਾਓ ਕਿ ਨਹੀਂ ਦੱਸਿਆ ਉਹਨੂੰ, ਬਾਬਾ ਖੁਸ਼ ਬੜੀ ਹੈ ਕਿ ਮੈਂ ਬ੍ਰੈਂਪਟਨ ਆਉਣਾ।
Oh, that's great.
ਆਹੋ, ਨਾਲ ਦੱਸਿਆ ਉਹਨੂੰ, ਸਾਰੇ ਹੋਣਗੇ ਪਰਿਵਾਰ ਸਮੇਤ। ਲੱਗਦਾ ਫੈਮਿਲੀ ਰਿਲੇਸ਼ਨ ਬਣਦੇ ਆ।
ਮੈਂ ਤਾਂ ਭਾਈ ਹੁਣ।
ਹਾਂ। ਵਧੀਆ ਸਤਿਕਾਰ ਆ ਸਭ ਦਾ।
What is his name?
Okay.
What is his name?
Jada.
Jada. How much years old?
7.
7 years. Oh.
ਉਹ 50 ਸਾਲਾਂ ਦੀ ਆ ਆਂਟੀ ਤੇਰੀ।
You are 50 years old?
Yes.
ਐਂ ਤਾਂ ਮੈਂ ਵੀ ਤਾਂ ਸਿਰ ਤੇ ਲਾਉਣਾ ਬਾਬਾ। ਨਹੀਂ, ਹੁਣ ਉਹਨਾਂ ਨੇ ਆਪਾਂ ਨੂੰ ਚਾਹ ਪਾਣੀ ਨਹੀਂ ਪੁੱਛਣਾ, ਆ ਵੀ ਚੱਕੀ ਚੱਲੀ ਮੇਰਾ ਵੀਰ।
ਚਲੋ ਭਾਜੀ, ਚਲੋ। ਪਿੱਛੇ ਬੀਚ ਬੂਚ ਸੋਹਣੀ ਆ।
Oh, thank you. Oh, thank you. ਮਾਫ਼ ਕਰਨਾ।
You enjoy.
Enjoy.
You made me famous. On your channel, you made me famous.
Yeah, she's gonna famous. Yeah, you're gonna famous. Yeah.
Oh, Baba, thank you.
Now see his
Bhai, photo, photo, ਇੱਕ ਫੋਟੋ ਨਾਲ ਭਾਜੀ, ਨਾਲ ਖੜੋ।
ਤੂੰ ਆ ਵਿੱਚ ਬਣਾਉਂਦੇ ਨਾ।
All right. So yes, ma'am. What we bought from you today?
Yes, you bought a beautiful, beautiful curio cabinet, solid wood. I'm just donating it. I'm giving it to him to enjoy Home.
Yeah, thanks, ma'am. Thank you very much.
Okay?
Thank you.
ਬਹੁਤ ستکار کیتا ایہناں دا، دھنواد کردے ایہناں توں۔ سامان لین آئے سی ایتھے۔ تے کافی سانوں پیسے پہلاں کہیا ایہناں نے، جنا کو سامان لیا 500-600 ਡਾਲਰ دا سی۔ ہن جدوں آن کے اوہناں نے سرچ مار کے، ایہہ تھوڑا سامان اے، باقی سی پیا ہور۔
شو کردی بھائی۔
تے جدوں ایہناں توں سامان لیا وا، ہاں، ایہناں نے جیہڑا سامان لیا تے اوہ کہندے وی اوہناں میں یوٹیوب تے سرچ مار کے دیکھیا میرا نام، تے اوہ کہندے وی کوئی چکر نہیں، تسیں فیمس، مطلب پتا نہیں کداں جو وی آ، تے تہانوں ستکار کیتا اپنا مک
یو ہال واک کیتی ہونی۔ Thanks, man. Have a nice day.
Thank you.
اینا ستکار کیتا وا، میں ایتھے رہ لواں یار، میرا دل نہیں کنڈے جان نوں یار۔ آہ وی کنی سوہنی پیاری جیہی آ۔
Thank you, guys.
لے، اج پتا لگا وی پکے دے کنے سکھ آ۔ آہ گہنا بن گیا گہنا۔ ویکھ لو جی، کڈی دوروں سامان ایدھروں آئے ونڈسر توں سودا لین۔ کیہڑا شہر وا؟ وونگ توں۔ وون توں، دیکھ لو۔ تے ایہناں توں لیا وا۔ Hello.
Hi.
You speak another language one?
Hello, thank you. Thank you for picking up this beautiful furniture.
ایہناں توں لیا آپاں، ایہناں دا گھر آ۔ بہت ستکار کیتا ایہناں نے وی کیپٹن صاحب ہوناں دا۔ ویرے، ایتھے جانا بہہ کے، انڈیا کو اپر جانا آپاں۔ آہ بابا ٹھیک آ تے بابا نوں ایہنوں پچھ۔ لو جی، سامان پہنچ چکیا گھرے، نال چاہ وی لیاندی آ۔ ٹھیک آ۔ اور اوہ لگا کیپٹن صاحب، ملاں دے ہن زور پرکھے جان گے ایتھے۔ اکھ کون لاہندا پہلاں روز۔ چلو جی، سامان پہنچ گیا سارا۔ ایہہ تے ایداں پہنچیا جداں داج نہیں آیا ہوندا کسے پاسیوں، ایداں آئے ٹرک بھر بھر کے۔
سوہرا صاحب ہنے لنگھ کے گئے داج۔
آ ٹھیک آ، ایہہ پتا نہیں کتھے اسیں لاہن آئے آں، اسیں تے کوارے آں جی۔ واہ جی واہ، پاکستان لاہور لائنز۔ ویکھ لا رانیا، توں جدن میچ تے جانا سی، اودن ہی حاضری بھر گیا نا میرے کول۔ اج جت کے فیر آیا نا۔ ایہہ بابا کرماں والے آ اسیں بابے۔ ہن توں کوئی کہنا چاہندا دو شبد، ہن کہہ دے۔ کوچ صاحب، بلال صاحب جی، کوئی دو شبد کہنے چاہندے آ؟ کوچ صاحب۔
استاد تیرے سننا اے۔ آ گیا محسن والا۔
آ تسیں لاگے بہہ جاؤ، دونے جنے اکٹھے ہو جاؤ۔ اس توں بعد ساڈے رانے علی شان ہونی آ گئے، نال بلال گل ہونی آ گئے۔ فیر ایہناں روٹی پانی کھادا، فنکشن کیتا، فیر ایہناں سامان اندر رکھایا۔ فیر اسیں دوجے پاکستانی بھراواں کول چل گئے۔ اوتھے سندیپ بھائی جا کے بہت خوش ہوئے۔ امرجیت ہونی بزنس کرنا شروع کرتا چکن دا۔ نال بھا جی پاکستانی بھراواں نے پورا انجوائے کیتا۔ میں کناں توں ہیڈفون لاہے تے اوون ساڈے ویر نے ویڈیو بنا بنا کے پاکستانی لاگیوں دور کرتے۔ اسیں فیر رولا رولا پایا، فیر کھادا پیتا، ڈنر کیتا، گوشت کھادا، فیر اوہناں توں آگیا لئی۔ اس توں بعد فیر میں گھرے آ گیا۔ میں گھرے آ کے اپنے پت نال بانی اوہ ایہدے نال کھیڈیا۔ فیر اسیں ساری رات، ٹائم ہو گیا، کنے رات 2-3 گھنٹے کھیڈدے رہے۔ اس توں بعد اوہ کہندی مینوں نیند آؤندی، میں سون لگا۔ میں کہیا چلو آپاں وی سون لگے آں۔ فیر آپاں گڈ نائٹ کیتا۔ ایہہ اج دا اینا ولاگ سی۔ Thank you, بہت بہت دھنواد۔ نیکسٹ ولاگ تے فیر ملدے آں۔